ਮਾਜੂਬ ਪੁਲਿਸ ਕਮਿਸ਼ਨਰ ਅਮੇਰ ਸਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਡੀਸੀਪੀ ਡੀ ਸ਼੍ਰੀ ਰਵਿੰਦਰਪਾਲ ਸਿੰਘ ਢਿੱਲੋਂ ਏਡੀਸੀਪੀ 3 ਸ਼੍ਰੀਮਤੀ ਜਸਰੂਪ ਕੌਰ ਬਾੜ ਆਈਪੀਐਸ ਜੀਤੇ ਵਿਸ਼ੇ ਨਿਰਦੇਸ਼ਾਂ ਦੀ ਮੁਖਵਸਰ थाना ਵੀਡੀਆਂ ਅਤੇ ਇਹਨਾਂ ਦੀ ਪੁਲਿਸ ਪਾਰਟੀ ਕੋਲ ਇੱਕ ਸਲਾਗਾ ਜੋ ਕੰਮ ਕੀਤਾ ਗਿਆ ਹੈ ਜੋ ਇਹਨਾਂ ਦਰਮੇ ਸਰਚ ਦੇ ਦੌਰਾਨ ਚੈਕਿੰਗ ਇਨਫੋਰਮੇਸ਼ਨ ਦੇ ਆਧਾਰ ਤੇ ਦਿਲਰਾਜ ਸਿੰਘ son of ਇਕਬਾਲ ਸਿੰਘ ਵਾਸੀ ਗਲੀ ਨੰਬਰ 1 ਪੂਰਨਗਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਪਾਸੋਂ ਪਬੰਦੀਸ਼ੁਦਾ ਚਾਈਨਾ ਡੋਰ ਦੇ 32 ਗੱਟੂ ਬਰਾਮਦ ਕੀਤੇ ਗਏ ਹਨ ਅਤੇ ਜਿਸ ਦੇ ਖਿਲਾਫ ਮਕਦਮਾ ਨੰਬਰ 240 ਮਿਤੀ 15 10 2025 ਅੰਡਰ ਸੈਕਸ਼ਨ 223 ਬੀ ਐਨ ਐਸ थाना ਬੀਰੂ ਦੇ ਅੰਦਰ ਰਜਿਸਟਰ ਕੀਤਾ ਗਿਆ ਹੈ ਜੋ ਪ੍ਰਵੇਖ ਵਿੱਚ ਵੀ ਪੁਲਿਸ ਵੱਲੋਂ ਇਸ ਸੰਬੰਧੀ ਜਿਹੜੀ ਕਾਰਵਾਈ ਕੀਤੀ ਜਾਵੇਗੀ ਅਤੇ ਕੋਈ ਵੀ ਵਿਅਕਤੀ ਜੇਕਰ ਪਬੰਦੀਸ਼ੁਦਾ ਡੋਰ ਵੇਚੇਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ